ਕਰਪਸ਼ਨ ਦੀ ਜਿਹੜੀ ਤੂਫਾਨ ਉਹ ਪੂਰੀ ਚਰਮ ਸੀਮਾ ਤੇ ਚੜ੍ਹੀ ਹੋਈ ਹੈ।
ਕਿੰਨੀ ਦੇਰ ਤੱਕ ਧਰਨਾ?
ਤੇ ਮੈਂ ਇਸ ਜਿਹੜੇ ਇਸ ਸ਼ਹਿਰ ਦੇ ਜਿਹੜੀ ਕੁੰਭਕਰਨ ਦੀ ਨੀਂਦ ਜਿਹੜੇ ਸੁੱਤੇ ਹੋਏ ਨੇ, ਉਹ ਤਾਂ ਸੁੱਤੇ ਹੀ ਜਿਹੜੇ
ਲਗਾਏ ਨੂੰ ਕਿੰਨੀ ਦੇਰ ਹੋ ਗਈ? ਘੰਟਾ? 10 ਵਜੇ ਲਗਾਇਆ ਵਾ।
ਦੀ ਜਲੰਧਰ ਦੀ, ਪੰਜਾਬ ਦੀ 3.5 ਸਾਲ ਹੋ ਗਏ ਸਰਕਾਰ ਬਣੀ ਨੂੰ। 3.5 ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਦਿਨ ਨਹੀਂ ਗਿਆ ਜਿੱਦਣ ਕੋਈ ਵੀ ਅਦਾਰਾ, ਚਾਹੇ ਉਹ ਆਂਗਣਵਾੜੀ ਹੈ, ਚਾਹੇ ਉਹ ਸਿਵਲ ਹਸਪੀਟਲ ਦੇ ਡਾਕਟਰ ਹੈ, ਕੋਈ ਅਦਾਰਾ ਇਹੋ ਜਿਹਾ ਨਹੀਂ ਜਿਨ੍ਹਾਂ ਨੇ ਇਸ ਸਰਕਾਰ ਦੇ ਖਿਲਾਫ ਧਰਨੇ ਨਾ ਲਾਏ ਹੋਣ। ਮਾੜੀ ਕਾਰਗੁਜ਼ਾਰੀ ਦੇ ਕਰਕੇ ਉਹ ਇਹਨਾਂ ਨੂੰ ਤਾਂ ਕੰਮ ਹੀ ਨਹੀਂ ਕਰਨਾ ਆ।
ਕੀਤੀ ਹੈ। ਉਹ ਲੋਕ ਤਰਾਹੀ ਤਰਾਹੀ ਜਿਹੜੇ ਲੋਕ ਕਰ ਰਹੇ ਨੇ, ਲੋਕ ਵੇਟ ਕਰ ਰਹੇ ਆ, ਲੋਕ ਠੀਕ ਕਰ ਰਹੇ ਆ, ਤੇ ਕਦੋਂ
ਜ਼ਿੰਦਗੀ ਦਾ ਮਾਹੌਲ ਪੈਦਾ ਹੋ ਗਿਆ ਔਰ ਇਹਨਾਂ ਨੂੰ ਕੋਈ ਫਰਕ ਨਹੀਂ। ਈਵਨ ਜਿੱਥੇ ਦੇ ਮੇਅਰ ਸਾਹਿਬ ਸਾਡੇ ਵਿਨੀਤ ਧੀਰ ਜੀ, ਜਿੱਥੇ ਇਹਨਾਂ ਦਾ ਘਰ ਹੈ ਔਰ ਜਿੱਥੇ ਮਿਨਿਸਟਰ ਸਾਹਿਬ ਦੀ ਫੈਕਟਰੀ ਹੈ, ਉਹ ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ ਨੂੰ ਜਾਂਦੇ ਆ, ਸੜਕਾਂ ਦੀ ਹਾਲਤ ਬਦਤਰ ਹੋਈ ਪਈ ਹੈ। ਤੁਸੀਂ ਜਲੰਧਰ ਦਾ ਕੋਈ ਵੀ ਇਲਾਕਾ ਦੇਖ ਲਓ, ਹਾਲਾਤ ਖਰਾਬ ਨੇ। ਇਸ ਕਰਕੇ ਅੱਜ ਮਜਬੂਰੀ ਵਸ਼ ਬਦਲਾਵ ਕਰਨਾ ਸੀ, ਬਦਲਾਵ ਇਹਨਾਂ ਨੇ ਕੀਤਾ ਹੈ। ਅਸੀਂ ਇਸ ਗੱਲ ਨੂੰ ਮੰਨਦੇ ਹਾਂ। ਉਹ ਬਦਲਾਵ ਕਿਹੜਾ ਹੈ ਕਿ ਨੋਟ ਰੋਜ਼ ਦੀ ਰੋਜ਼ ਸਾਡੀਆਂ ਜੇਬਾਂ ਦੇ ਵਿੱਚ ਆਣੇ ਚਾਹੀਦੇ ਆ। ਇਹ ਸਭ ਤੋਂ ਵੱਡਾ ਬਦਲਾਵ ਇਹਨਾਂ ਨੇ ਕੀਤਾ ਹੈ।
आज जो प्रोटेस्ट किया जा रहा है, उसके बारे में बता दें।
ਚੌਹਾਨ ਜੀ।
ਤਾਂ ਅੱਜ ਬੜੀ ਨਮੋਸ਼ੀ ਦੇ ਨਾਲ ਅੱਜ 2 ਮਹੀਨੇ ਤੋਂ ਬਾਅਦ, 2 ਮਹੀਨੇ ਪਹਿਲਾਂ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਰਜਿੰਦਰ ਬੇਰੀ ਜੀ ਦੀ ਨੁਮਾਇੰਦਗੀ ਦੇ ਤਹਿਤ ਅਸੀਂ ਕਾਰਪੋਰੇਸ਼ਨ ਦੇ ਦਰਵਾਜ਼ੇ ਦੇ ਬਾਹਰ ਪ੍ਰੋਟੈਸਟ ਕੀਤਾ ਸੀਗਾ ਤੇ ਉਸ ਸਮੇਂ ਤਾਲਾ ਵੀ ਲਾਇਆ ਸੀਗਾ ਕਮਿਸ਼ਨਰ ਸਾਹਿਬ ਦੇ ਕਮਰੇ ਨੂੰ ਕਿ ਉਦੋਂ ਦੀ ਸਮੱਸਿਆ ਹੈ ਜਿਹੜੀਆਂ ਸਾਡੀਆਂ ਜਦੋਂ ਦੀ ਇਹ ਸਰਕਾਰ ਬਣੀ ਹੈ, ਸਾਡੇ ਵੱਖ-ਵੱਖ ਖੇਤਰ ਦੇ ਵਿੱਚ ਖਾਸ ਕਰਕੇ ਪੀਣ ਦੇ ਪਾਣੀ ਦੀ, ਸੀਵਰੇਜ ਦੀ, ਲਾਈਟਾਂ ਦੀ, ਜਿਹੜੀ ਕਿ ਮੁੱਖ ਕਾਰਨ ਹੈਗਾ ਕਿ ਅਸੀਂ ਇੱਥੇ ਧਰਨਾ ਲਾਇਆ ਸੀ, ਉਹ ਇਨ ਬਿਨ ਉਹ ਤੋਂ ਵਰਸ ਹੋਈ ਜਾਂਦੀ। ਤੇ ਉਹਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਫੇਰ ਤੋਂ, ਐਂਡ ਇਹ ਦੂਜਾ ਜਿਹੜਾ ਬਹੁਤ ਵੱਡਾ ਇੱਕ ਕਾਰਨ ਬਣਿਆ ਹੈਗਾ, ਉਹ ਇਹ ਹੈ ਕਿ ਜਿਹੜਾ ਕਾਰਪੋਰੇਸ਼ਨ ਜਿਹੜਾ ਹੈ, ਉਹ ਡੈਨ ਆਫ ਕਰਪਸ਼ਨ ਬਣ ਗਿਆ। ਪਹਿਲਾਂ ਤਾਂ ਅਸੀਂ ਇਹ ਸੋਚਦੇ ਸੀਗੇ ਕਿ ਸਾਡਾ ਇੰਪਰੂਵਮੈਂਟ ਟਰਸਟ ਜਿਹੜਾ ਹੈਗਾ, ਉਹ ਡੈਨ ਆਫ ਕਰਪਸ਼ਨ ਹੈ, ਬਟ ਪਿਛਲੇ 1.5 ਸਾਲ ਦੀ ਕਾਰਗੁਜ਼ਾਰੀ ਐਂਡ ਖਾਸ ਕਰਕੇ ਜਦੋਂ ਤੋਂ ਨਵੇਂ ਹਾਊਸ ਦਾ ਗਠਿਤ ਹੋਇਆ, ਅੱਜ ਇਹ ਡੈਨ ਆਫ ਕਰਪਸ਼ਨ ਬਣ ਗਿਆ ਹੈ। ਐਂਡ ਕਈ ਵਾਰੀ ਇਹ ਮੁੱਦੇ ਚੱਕਣ ਤੋਂ ਬਾਵਜੂਦ ਵੀ ਸਾਡੇ ਖਾਸ ਕਰਕੇ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੀ ਜਿਹੜੀ ਜੋੜੀ ਹੈਗੀ ਹੈ, ਉਹਨਾਂ ਨੇ ਲਗਾਤਾਰ ਇਸ ਕਰਪਸ਼ਨ ਨੂੰ ਵਧਾਵਾ ਦਿੱਤਾ ਹੈ। ਐਂਡ ਤੁਸੀਂ ਇਹਦਾ ਪਿੱਛੇ ਇੱਕ ਦੇਖਿਆ ਹੋਣਾ ਕਿ ਅਸੀਂ ਜਿਹੜਾ ਸਰਕਸ ਲੱਗੇ ਸੀ ਵਾਟਰ ਪਾਰਕ ਦੇ ਵਿੱਚ, ਉਹਦਾ ਮੁੱਦਾ ਚੱਕਿਆ, ਬਟ ਉਹਦੇ ਵਿੱਚ ਵੀ ਕੋਈ ਤਸੱਲੀ ਬਖਸ਼ ਕੰਮ ਨਹੀਂ ਕੀਤਾ ਗਿਆ। ਉਹ ਸਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਇਕੱਤਰ ਹੋਏ ਹਾਂ।
ਉਹ ਆਪਾਂ ਸਾਰੇ ਉਸ ਤੋਂ ਭਲੀ ਭਾਂਤੀ ਅਸੀਂ ਜਾਣੂ ਆ।
ਜਲੰਧਰ ਦੇ ਵਿੱਚ ਵਾਟਰ ਲੌਗਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਜਦੋਂ ਬਰਸਾਤ ਹੁੰਦੀ ਹੈ, ਲੋਕ ਬਹੁਤ ਪਰੇਸ਼ਾਨ ਹੁੰਦੇ ਆ।
ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਦਾ, ਸਵਾਲ ਪੁੱਛਣਾ ਚਾਹੁੰਦਾ ਹਾਂ।
ਜਦੋਂ ਮੀਂਹ ਹੁੰਦਾ ਹੈ, ਉਦੋਂ ਤਾਂ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਾਟਰ ਲੌਗਿੰਗ ਹੁੰਦੀ ਹੈ, ਲੇਕਿਨ ਮੈਨੂੰ ਲੱਗਦਾ ਹੈ ਜਲੰਧਰ ਪਿਛਲੇ 1.5 ਸਾਲ ਤੋਂ ਇਹੋ ਜਿਹਾ ਸ਼ਹਿਰ ਬਣ ਗਿਆ ਜਿੱਥੇ ਬਿਨਾਂ ਮੀਂਹ ਤੋਂ ਵੀ ਵਾਟਰ ਲੌਗਿੰਗ ਹੁੰਦੀ ਹੈ।
ਕਿ ਕਿਉਂ ਸਾਨੂੰ ਵਾਰ-ਵਾਰ ਇਹ ਧਰਨਾ ਪ੍ਰਦਰਸ਼ਨ ਕਰਨੇ ਪੈ ਰਹੇ ਨੇ? ਕਾਰਨ ਇੱਕੋ ਹੀ ਹੈ, ਜਿਹੜੀ 2022 ਦੇ ਵਿੱਚ ਸਾਡੇ ਲੋਕਾਂ ਤੋਂ ਇੱਕ ਗਲਤੀ ਹੋਈ ਕਿ ਅਸੀਂ ਇਸ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ।
ਸਾਡਾ ਖਾਸ ਕਰਕੇ ਤੁਸੀਂ ਹਰਦਿਆਲ ਨਗਰ ਦੇਖੋ, ਸਾਡਾ ਰੇਰੂ ਪਿੰਡ, ਉਹਦੇ ਨਾਲ ਹਰਗੋਬਿੰਦ ਨਗਰ, ਬਚਿੰਤ ਨਗਰ, ਰਾਮ ਨਗਰ, ਗਾਜੀ ਗੁੱਲਾ, ਇਹ ਇਹੋ ਜਿਹੇ ਖੇਤਰ ਬਣ ਗਏ ਆ ਜਿਹਦੇ ਵਿੱਚ ਪਿਛਲੇ 1.5 ਸਾਲ ਤੋਂ ਅਸੀਂ ਹਰ ਦਰਵਾਜ਼ਾ ਖੜਕਾਇਆ ਹੈ, ਭਾਵੇਂ ਉਹ ਮੇਅਰ ਸਾਹਿਬ ਦਾ ਹੋਵੇ, ਭਾਵੇਂ ਕਮਿਸ਼ਨਰ ਸਾਹਿਬ ਦਾ ਹੋਵੇ, ਭਾਵੇਂ ਲੋਕਲ ਬਾਡੀ ਸੈਕਟਰੀ ਸਾਹਿਬ ਦਾ ਹੋਵੇ।
ਮੌਕਾ ਦੇਣ ਦਾ ਕਾਰਨ ਸੀ ਕਿ ਲੋਕਾਂ ਨੇ ਇੱਕ ਬਦਲ ਦੇਖਿਆ ਕਿ ਕੁਝ ਨਵਾਂ ਦੇਖੀਏ, ਪਰ ਬਹੁਤ ਅਫਸੋਸ ਨਾਲ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਅੱਜ ਉਸ ਚੀਜ਼ ਦਾ ਖਮਿਆਜਾ ਭੁਗਤਦੇ ਪਏ ਹਾਂ। ਸ਼ਹਿਰ ਜਲੰਧਰ ਔਰ ਪੰਜਾਬ ਦੇ ਇਤਿਹਾਸ ਦੇ ਵਿੱਚ ਇਸ ਤੋਂ ਵੱਡਾ ਕਾਲਾ ਦਿਨ ਨਹੀਂ ਹੋਊਗਾ ਕਿ ਜਦੋਂ ਜਲੰਧਰ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ, ਚੁਣੇ ਹੋਏ ਐਮਐਲਏ ਔਰ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਜਦੋਂ ਸ਼ਹਿਰਾਂ ਦੀਆਂ ਬਣ ਰਹੀਆਂ ਬਿਲਡਿੰਗਾਂ, ਸ਼ਹਿਰਾਂ ਦੇ ਬਣ ਰਹੇ ਘਰਾਂ ਦੀ ਰੇਕੀ ਕਰਦੇ ਨੇ, ਆਪ ਮੁਹਾਰੇ ਉੱਤੇ ਨੋਟਿਸ ਭੇਜੇ ਜਾਂਦੇ ਨੇ।
ਹਰ ਤਿੰਨ ਤਿੰਨ ਵਜ਼ੀਰ ਸਾਡੇ ਰਹਿ ਚੁੱਕੇ ਲੋਕਲ ਬਾਡੀ ਦੇ, ਉਹਨਾਂ ਨੂੰ ਜਾ ਕੇ ਅਸੀਂ ਜਾ ਕੇ ਮਿਲੇ ਹਾਂ, ਬਟ ਉਹਨਾਂ ਦੀ ਤਵੱਜੂ ਇਸ ਚੀਜ਼ ਤੇ ਨਹੀਂ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਤਵੱਜੂ ਸਾਫ਼-ਸਾਫ਼ ਤੇ ਸਿਰਫ ਪੈਸਾ ਕਮਾਉਣਾ ਤੇ ਪੰਜਾਬ ਨੂੰ ਲੁੱਟਣ ਤੇ ਰਹਿ ਗਈ ਹੈਗੀ ਹੈ। ਐਂਡ ਉਹਦਾ ਬੜਾ ਬੜਾ ਸਾਫ਼ ਜਿਹਾ ਦਰਸਾਇਆ ਕਿ ਲੋਕਾਂ ਨੇ ਇਹਨਾਂ ਨੂੰ ਕਿੱਦਾਂ ਇਨਕਾਰ ਕੀਤਾ।
ਮੈਂ ਸਮਝਦਾ ਇਸ ਤੋਂ ਮਾੜਾ ਇਤਿਹਾਸ ਜਲੰਧਰ ਸ਼ਹਿਰ ਨੂੰ ਵੇਖਣ ਨੂੰ ਨਹੀਂ ਮਿਲਿਆ ਹੋਵੇਗਾ, ਕਿਉਂਕਿ ਅੱਜ ਦਾ ਜੋ ਹਾਲਾਤ ਆ, ਅਸੀਂ ਸੀਵਰੇਜ ਦਾ ਪਾਣੀ ਦੀ ਗੱਲ ਕਰੀਏ, ਸਾਰਾ ਸ਼ਹਿਰ ਇਸ ਵੇਲੇ ਗੰਦਗੀ ਵਿੱਚ ਡੁੱਬਿਆ ਹੈ।
ਤੁਸੀਂ ਦੇਖੋ, ਪਹਿਲੀ ਵਾਰੀ ਜਦੋਂ ਤੋਂ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਹੋ ਰਹੀਆਂ ਹੈਗੀਆਂ, ਪਹਿਲੀ ਵਾਰੀ ਇਹ ਹੋਇਆ ਕਿ ਜਲੰਧਰ ਦੇ ਵਿੱਚ ਪੂਰਾ ਹਾਊਸ ਨਹੀਂ ਜਿਹੜਾ ਗਠਿਤ ਹੋ ਸਕਿਆ ਰੂਲਿੰਗ ਪਾਰਟੀ ਦਾ। ਐਂਡ ਅੱਜ ਵਾਟਰ ਲੌਗਿੰਗ ਦੀ ਤਾਂ ਪ੍ਰੋਬਲਮ ਹੈ ਹੀ ਹੈ। ਸਾਡੀ ਸਟਰੀਟ ਲਾਈਟ, ਅੱਜ ਬਾਰਿਸ਼ ਹੋ ਰਹੀ ਹੈਗੀ ਹੈ, ਮੇਅਰ ਸਾਹਿਬ ਪਰਸੋਂ ਦਮੂਰੀਆ ਪੁਲ ਗਏ ਹੈ ਤੇ ਅੱਜ ਵੀ ਪਾਣੀ ਉੱਥੇ ਖੜਾ ਹੈਗਾ।
ਜਲੰਧਰ ਨੂੰ ਜਿੰਨਾ ਪੋਰਸ਼ ਇਲਾਕਾ ਮੰਨਿਆ ਜਾਂਦਾ ਸੀਗਾ, ਅੱਜ ਦੇ ਹਿਸਾਬ ਨਾਲ ਪਿੰਡਾਂ ਨਾਲੋਂ ਵੀ ਬੱਤਰ ਹਾਲਾਤ ਜਿਹੜਾ ਜਲੰਧਰ ਦੇ ਬਣਾਤੇ। ਔਰ ਦਿਨ ਦਿਹਾੜੇ ਜਿਹੜੇ ਮੌਜੂਦਾ ਕਰਮਚਾਰੀ ਨੇ, ਜਿਹੜੀਆਂ ਯੂਨੀਅਨਾਂ ਹੈਗੀਆਂ ਨੇ, ਉਹ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਨੇ, ਇਹਨਾਂ ਕੋਲ ਕੰਟਰੋਲ ਨਹੀਂ ਹੋ ਰਿਹਾ।
ਹਰਗੋਬਿੰਦ ਨਗਰ, ਬਚਿੰਤ ਨਗਰ, ਅੱਜ ਵੀ ਉੱਥੇ ਪਾਣੀ ਖੜਾ ਹੈ। ਐਂਡ ਇਹ 1.5 ਸਾਲ ਤੋਂ ਲਗਾਤਾਰ ਖੜਾ।
ਬਿਮਾਰੀਆਂ ਵਧਣ ਦਾ ਖਤਰਾ ਹੈ।
ਦੂਸਰੀ ਮੈਂ ਵੱਡੀ ਨਮੋਸ਼ੀ ਵਾਲੀ ਗੱਲ ਗਿਣਦਾ ਆ ਕਿ ਦਿੱਲੀ ਤੋਂ ਜਿਹੜੇ ਹਾਰੇ ਹੋਏ ਨੁਮਾਇੰਦੇ ਨੇ, ਕੋਈ ਉਹਨਾਂ ਦਾ ਸਟੇਟਸ ਨਹੀਂ, ਕੋਈ ਉਹਨਾਂ ਦਾ ਚਾਰਜ ਨਹੀਂ।
ਬਿਮਾਰੀਆਂ ਵੱਧ ਰਹੀਆਂ, ਅੱਜ ਐਕਸੀਡੈਂਟ ਵੱਧ ਰਹੇ ਹੈ, ਸੱਟਾਂ ਵੱਧ ਰਹੀਆਂ। ਉਹ ਬਹੁਤ ਸਾਰੇ ਐਗਜ਼ਾਮਪਲ ਇਹੋ ਜਿਹੇ ਦੇ ਸਕਦੇ ਹੈਗੇ ਆ। ਮੈਂ ਤਾਂ ਹੁਣ ਇਹ ਤੋਂ ਵੱਡਾ ਐਗਜ਼ਾਮਪਲ ਕੀ ਦੇ ਸਕਦਾ ਹੈ ਕਿ ਕੱਲ ਤੁਹਾਡੇ ਸਾਹਮਣੇ ਕਾਰਪੋਰੇਸ਼ਨ ਦੇ ਵਿੱਚ ਛੱਤ ਡਿੱਗੀ।
ਔਰ ਬੜੀ ਬੇਸ਼ਰਮੀ ਦੀ ਗੱਲ ਹੈ ਕਿ ਅੱਜ ਜਲੰਧਰ ਦੀ ਸਿਆਸਤ ਨੂੰ ਉਹ ਬਾਹਰਲੇ ਲੋਕ ਆ ਕੇ ਚਲਾਉਂਦੇ ਨੇ।
ਜਿਹੜਾ ਆਪਣੇ ਲੋਕਾਂ ਦਾ ਖਿਆਲ ਨਹੀਂ ਰੱਖ ਸਕਦੇ, ਉਹ ਜਲੰਧਰ ਦੇ ਨਿਵਾਸੀਆਂ ਦਾ ਖਿਆਲ ਕਿੱਦਾਂ ਰੱਖਣਗੇ?
ਪਿੱਛੇ ਜੇ ਖਬਰ ਇੱਕ ਆਈ ਸੀ ਮਨੀਸ਼ ਸਿਸੋਦੀਆ ਜੀ ਦੀ, ਉਹਨਾਂ ਨੇ ਆਰਡਰ ਕੀਤਾ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।